ਪੰਜਾਬ ਦੇ ਭਵਿੱਖ ਤੇ ਇੱਕ ਨਜ਼ਰ, ਹੋਇਆ ਉਹੀ ਜੋ ਪੰਜਾਬ ਦੇ ਲੋਕ ਸੋਚਦੇ ਸਨ। ਖਬਰ ਹੈ ਪੰਜਾਬ ਰਾਜ ਬਿਜਲੀ ਬੋਰਡ ਦੇ ਨਾਲ ਜੁੜੀ ਹੋਈ। ਪਹਿਲਾਂ ਸਮਾਰਟ ਮੀਟਰ ਤੇ ਹੁਣ ਪ੍ਰੀਪੇਡ ਮੀਟਰ ਦਾ ਹੋ ਗਿਆ ਹੈ ਆਗਾਜ਼। ਸਰਕਾਰੀ ਅਦਾਰਿਆਂ ਨੂੰ ਬਿਜਲੀ ਵਰਤਣ ਤੋਂ ਪਹਿਲਾਂ ਕਰਨਾ ਹੋਵੇਗਾ ਭੁਗਤਾਨ। ਪੰਜਾਬ ਦੇ ਭਵਿੱਖ ਤੇ ਇੱਕ ਨਜ਼ਰ, ਹੋਇਆ ਉਹੀ ਜੋ ਪੰਜਾਬ ਦੇ ਲੋਕ ਸੋਚਦੇ ਸਨ। ਖਬਰ ਹੈ ਪੰਜਾਬ ਰਾਜ ਬਿਜਲੀ ਬੋਰਡ ਦੇ ਨਾਲ ਜੁੜੀ ਹੋਈ। ਪਹਿਲਾਂ ਸਮਾਰਟ ਮੀਟਰ ਤੇ ਹੁਣ ਪ੍ਰੀਪੇਡ ਮੀਟਰ ਦਾ ਹੋ ਗਿਆ ਹੈ ਆਗਾਜ਼। ਪੰਜਾਬ ਰਾਜ ਬਿਜਲੀ ਬੋਰਡ ਵੱਲੋਂ ਪੱਤਰ ਜਾਰੀ, ਸਰਕਾਰੀ ਅਦਾਰਿਆਂ ਨੂੰ ਬਿਜਲੀ ਵਰਤਣ ਤੋਂ ਪਹਿਲਾਂ ਕਰਨਾ ਹੋਵੇਗਾ ਭੁਗਤਾਨ। ਮੈਂ ਅਮਨਜੀਤ ਸਿੰਘ ਖਹਿਰਾ ਤੇ ਤੁਸੀਂ ਦੇਖ ਰਹੇ ਹੋ Jan Shakti News Punjab. ਦਰਸ਼ਕੋ, ਤੁਹਾਨੂੰ ਜੀ ਆਇਆਂ ਆਖਦਾ ਹਾਂ ਤੇ ਬਹੁਤ ਹੀ ਅਹਿਮ ਖਬਰ ਦੇ ਨਾਲ ਹਾਜ਼ਰ ਹੋਇਆ ਹਾਂ। ਖਬਰ ਹੈ ਪੰਜਾਬ ਦੇ ਨਾਲ ਜੁੜੀ ਹੋਈ, ਜਿੱਥੇ ਪੰਜਾਬ ਰਾਜ ਬਿਜਲੀ ਬੋਰਡ ਵੱਲੋਂ ਪੱਤਰ ਜਾਰੀ ਕੀਤੇ ਗਏ ਹਨ। ਇੱਕ ਵਿਸ਼ੇਸ਼ ਪੱਤਰ ਜੋ ਕਿ ਸਾਰੇ ਹੀ ਸੰਬੰਧਿਤ ਅਦਾਰਿਆਂ ਨੂੰ ਭੇਜਿਆ ਗਿਆ ਹੈ, ਜਿਸ ਵਿੱਚ ਇਹ ਦੱਸਿਆ ਗਿਆ ਹੈ ਕਿ ਫਰਵਰੀ ਦੇ ਮਹੀਨੇ ਵਿੱਚ ਬਿਜਲੀ ਦੇ ਮੁਤੱਲਕ ਉਹ ਰੂਲ ਲਾਗੂ ਹੋਣਗੇ, ਜਿਹੜੇ ਕਿ ਸਰਕਾਰੀ ਅਦਾਰਿਆਂ ਨੂੰ ਬਿਜਲੀ ਦਾ ਭੁਗਤਾਨ ਬਿਜਲੀ ਵਰਤਣ ਤੋਂ ਪਹਿਲਾਂ ਕਰਨਾ ਹੋਵੇਗਾ। ਤੇ ਇਸ ਦੇ ਨਾਲ ਹੀ ਇੱਕ ਹੋਰ ਪੱਤਰ ਵੀ ਪ੍ਰਾਪਤ ਹੋਇਆ ਜੋ ਕਿ ਇੱਕ ਸਕੂਲ ਨੂੰ ਭੇਜਿਆ ਗਿਆ, ਜਿਸ ਵਿੱਚ ਇਹ ਪ੍ਰਤੱਖ ਨਜ਼ਰ ਆ ਰਿਹਾ ਕਿ ਸਕੂਲ ਨੂੰ ਬਿਜਲੀ ਵਰਤਣ ਤੋਂ ਪਹਿਲਾਂ ਉਸ ਦਾ ਭੁਗਤਾਨ ਕਰਨਾ ਹੈ ਤੇ ਉਸ ਦੀ ਇੱਕ ਫਿਕਸ ਡੇਟ ਵੀ ਹੈ। ਜਿਸ ਤਰ੍ਹਾਂ ਸੰਘਰਸ਼ੀ ਲੋਕ ਸੋਚਦੇ ਸਨ, ਉਸੇ ਤਰ੍ਹਾਂ ਹੋਇਆ। ਪੰਜਾਬ ਦੇ ਵਿੱਚ ਸਮਾਰਟ ਮੀਟਰਾਂ ਤੋਂ ਬਾਅਦ ਹੁਣ ਪ੍ਰੀਪੇਡ ਮੀਟਰਾਂ ਦਾ ਉਪਯੋਗ ਹੋਣਾ ਸ਼ੁਰੂ ਹੋ ਗਿਆ ਤੇ ਸਰਕਾਰ ਨੇ ਇਸ ਵੱਲ ਕਦਮ ਵਧਾਏ ਹਨ। ਪਹਿਲਾਂ ਹੀ ਇਸ ਗੱਲ ਦਾ ਖਦਸ਼ਾ ਸੀ ਕਿ ਕਿਤੇ ਨਾ ਕਿਤੇ ਜ਼ਰੂਰ ਜਿਹੜੀ ਬਿਜਲੀ ਪ੍ਰਾਈਵੇਟ ਸੈਕਟਰ ਨੂੰ ਦਿੱਤੀ ਗਈ ਹੈ, ਉਸ ਦੇ ਉੱਪਰ ਮਾਪਦੰਡ ਤਬਦੀਲ ਹੋਣਗੇ, ਤੇ ਹੋਇਆ ਉਸੇ ਤਰ੍ਹਾਂ। ਹੁਣ ਸਮਾਂ ਅੱਗੇ ਦਾ ਦੇਖਣਾ ਇਹ ਹੋਵੇਗਾ ਕਿ ਇਸ ਤਰ੍ਹਾਂ ਦੀ ਵਰਤੋਂ ਕਿਸ ਤਰ੍ਹਾਂ ਹੋ ਰਹੀ ਹੈ ਅਤੇ ਇਸ ਦੇ ਵਿੱਚ ਨਫਾ ਨੁਕਸਾਨ ਕੀ ਹੋ ਰਿਹਾ। ਫਿਲਹਾਲ ਇਹ ਇੱਕ ਬਹੁਤ ਹੀ ਅਹਿਮ ਗੱਲ ਹੈ ਕਿ ਪੰਜਾਬ ਦੇ ਅੰਦਰ ਸਰਕਾਰੀ ਅਦਾਰਿਆਂ ਨੂੰ ਬਿਜਲੀ ਵਰਤਣ ਤੋਂ ਪਹਿਲਾਂ ਆਪਣੇ ਮੀਟਰਾਂ ਦਾ ਭੁਗਤਾਨ ਕਰਨਾ ਹੋਵੇਗਾ। ਧੰਨਵਾਦ, ਫਿਰ ਹਾਜ਼ਰ ਹੋਵਾਂਗੇ ਅਗਲੀ ਖਬਰ ਦੇ ਨਾਲ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।